ਕੱਲ੍ਹ ਗਰਮੀ ਬਹੁਤ ਸੀਗੀ।
ਹੂੰ।
ਕੱਲ੍ਹ ਤੇ ਪਰਸੋਂ ਇੰਨੀ ਗਰਮੀ ਦੀ ਗਰਮੀ ਨਾਲ ਨਾ ਬੁਖਾਰ ਹੋ ਗਿਆ ਸੀਗਾ, ਜਿਸ ਕਰਕੇ ਦੋ ਦਿਨ ਤਾਂ ਫਲੂ ਹੋ ਗਿਆ ਸੀਗਾ। ਫਲੂ ਨਾਲ ਫਿਰ ਨਾ ਲਾਈਵ ਆਉਣ ਜੀ ਨਹੀਂ ਕਰਦਾ ਹੈਗਾ। ਆਵਾਜ਼ ਸਾਡੀ ਬਦਲੀ ਹੋਈ, ਤੁਸੀਂ ਸਭ ਵੇਖਦੇ ਹੋਵੋਗੇ ਆਵਾਜ਼ ਬਦਲੀ ਹੋਈ ਆ।
ਬੋਲਣ ਨੂੰ।
ਫਲੂ ਜਿਹੜਾ ਨਾ ਇਹ ਬੰਦੇ ਨੂੰ।
ਹੈਲੋ ਜੀ, sat Shree Akal ਸਾਰਿਆਂ ਨੂੰ। Sukh Vlogs Boparai channel ਤੁਹਾਡਾ ਸਵਾਗਤ ਹੈ। YouTube family ਕਿੱਦਾਂ, ਸਾਰੇ ਠੀਕ ਠਾਕ ਹੋ? ਦੇਖਦੇ ਸਾਰਿਆਂ ਨੂੰ sat Shree Akal ਜੀ। ਦੇਖਦੇ ਮੇਰੇ ਭੈਣ ਭਰਾਵਾਂ ਨੂੰ ਜਿਹੜੇ ਸਾਨੂੰ ਵਿਦੇਸ਼ਾਂ ਤੋਂ ਵੀ ਦੇਖਦੇ ਆ ਨਾ, ਕੈਨੇਡਾ ਤੋਂ, ਇਟਲੀ ਤੋਂ, ਅਮਰੀਕਾ ਤੋਂ ਹਨਾ, ਯਾਨੀ ਸਾਰੀ ਕੰਟਰੀ ਸਾਨੂੰ ਦੇਖਦੇ ਸਾਡੇ ਭੈਣ ਭਰਾ, ਤੇ ਬਹੁਤ ਸਾਰਾ ਪਿਆਰ, ਬਹੁਤ ਵਧੀਆ ਸੋਹਣੇ ਕਮੈਂਟ ਹਨਾ, ਤੇ ਸਪੋਰਟ ਬਹੁਤ ਕਰਦੇ ਆ। ਤਾਂ ਆਪਣੇ ਇੰਡੀਆ ਵਾਲੇ ਵੀ ਭੈਣਾਂ ਭਰਾ ਹਨਾ, ਤੇ ਬਹੁਤ ਵਧੀਆ YouTube family ਜੁੜੀ ਹੋਈ ਆ। ਤੇ ਮੈਂ ਸੋਚਿਆ ਨਹੀਂ ਸੀ ਵੀ ਇੰਨਾ ਪਿਆਰ ਮੈਨੂੰ ਮਿਲੂਗਾ ਹਨਾ, ਤੇ ਆਪਣੇ ਜਿੱਦਾਂ ਆਪਣੇ ਨਾਲੋਂ ਵੱਧ ਕੇ ਆ YouTube family ਹਨਾ। ਤੇ ਬਸ ਇੱਦਾਂ ਹੀ ਸਪੋਰਟ ਬਣਾਈ ਰੱਖੋ ਸਾਰੀਆਂ ਭੈਣਾਂ ਭਰਾ ਆਪਸ ਵਿੱਚ ਹਨਾ। ਤੇ ਬਹੁਤ ਵਧੀਆ ਲੱਗਦਾ ਕਮੈਂਟ ਪੜ੍ਹ ਕੇ ਤੁਹਾਡੇ ਹਨਾ, ਤੇ ਸੋਹਣਾ ਲੱਗਦਾ। ਚਲੋ ਖੈਰ ਜਿਹਨਾਂ ਨੂੰ ਕਮੈਂਟ ਨਹੀਂ ਕਰਨੇ ਆਉਂਦੇ ਉਹ ਤਾਂ ਗੱਲ ਵੱਖਰੀ ਹੈ ਨਾ, ਸਾਨੂੰ ਦੇਖ ਤੇ ਜ਼ਰੂਰ ਲੈਂਦੇ ਆ ਉਹ, ਕਮੈਂਟ ਚਲੋ ਨਹੀਂ ਕਰਦੇ ਹੈਗੇ, ਤੇ ਸੋਹਣਾ ਲੱਗਦਾ ਆ। ਤੇ ਮੇਰੇ ਰਿਸ਼ਤੇਦਾਰ ਵੀ ਕੁਛ ਕੁ ਦੇਖਦੇ ਆ ਮੈਨੂੰ, ਤੇ ਕੁਛ ਚਲੋ ਨਹੀਂ ਦੇਖਦੇ ਹੈਗੇ, ਚਲੋ ਆਪਾਂ ਉਹਨਾਂ ਦੀ ਮਰਜ਼ੀ, ਆਪਾਂ ਕੁਛ ਨਹੀਂ ਕਹਿ ਸਕਦੇ ਉਹਨਾਂ ਬਾਰੇ ਹਨਾ। ਜਿਹੜੇ ਦੇਖਦੇ ਬੜੇ ਖੁਸ਼ ਆ ਉਹ, ਤੇ ਫੋਨ ਕਰਕੇ ਪੁੱਛਦੇ ਆ ਹਨਾ ਵੀ ਤੁਹਾਡਾ ਕੀ ਹਾਲ ਚਾਲ ਆ, ਤੇ ਬਹੁਤ ਸੋਹਣਾ ਫੀਲ ਹੁੰਦਾ ਆ ਵੀ ਚਲੋ ਖੈਰ ਸਾਨੂੰ ਵੀ ਕੋਈ ਦੇਖ ਕੇ ਯਾਦ ਕਰਦਾ ਹਨਾ, ਜਿਹੜੇ ਸਾਨੂੰ ਭੁੱਲ ਗਏ ਆ ਉਹਨਾਂ ਨੂੰ ਅਸੀਂ ਯਾਦ ਆ ਜਾਂਦੇ ਦੇਖ ਕੇ ਹਨਾ ਫੋਨ ਵਿੱਚ। ਕਿ ਅੱਜ ਕੱਲ੍ਹ ਬੱਚਾ ਬੱਚਾ ਫੋਨ ਚਲਾਉਂਦਾ, ਵੱਡੇ ਤੋਂ ਲੈ ਕੇ ਛੋਟੇ ਤੱਕ ਫੋਨ ਚਲਾਉਂਦੇ ਸਾਰੇ ਜਾਣੇ ਹਨਾ। ਤੇ ਸੋਸ਼ਲ ਮੀਡੀਆ ਦਾ ਜ਼ਮਾਨਾ ਆ, ਤੇ ਸੋਸ਼ਲ ਮੀਡੀਆ ਨਿੱਕੀ ਜਿਹੀ ਗੱਲ ਹੋਵੇ ਕਿੱਥੇ ਤੱਕ ਪਹੁੰਚ ਜਾਂਦੀ, ਹਰੇਕ ਆਪਾਂ ਨੂੰ ਥਾਂ 'ਤੇ ਪਤਾ ਲੱਗ ਜਾਂਦਾ ਵੀ ਕਿੱਥੇ ਕੀ ਹੋਇਆ, ਕਿੱਥੇ ਨੀ ਕੀ ਨਹੀਂ ਹੋਇਆ। ਤੇ ਕੋਈ ਸਮਾਂ ਹੁੰਦਾ ਸੀ ਕੋਈ ਕਦੀ ਫੋਨ ਵੀ ਨਹੀਂ ਸੀ ਹੁੰਦੇ, ਹੁਣ ਇੰਟਰਨੈਟ ਦਾ ਜ਼ਮਾਨਾ ਆ ਤੇ ਮਿੰਟੋ ਮਿੰਟ ਹੀ ਫਾਸਟ ਕੰਮ ਹੁੰਦੇ ਸਾਰੇ ਹਨਾ। ਤੇ ਸੌਖਾ ਹੋ ਗਿਆ ਸਮਾਂ, ਸੋਹਣਾ ਆ, ਤੇ ਵਰਤਣਾ ਆਪਾਂ ਆਪ ਹੀ ਕਿੱਦਾਂ ਇਹਨੂੰ ਯੂਜ਼ ਕਰਨਾ ਹੈ ਨਾ ਸਮੇਂ ਨੂੰ। ਤੇ ਬਹੁਤ ਜਾਣੀ ਸੁੱਖ ਸਹੂਲਤਾਂ ਹੋ ਗਈਆਂ ਇੰਟਰਨੈਟ ਕਰਕੇ, ਵਧੀਆ ਹੁੰਦਾ ਆ ਫੀਲ ਹਨਾ। ਤੇ ਹੋਰ ਬਾਕੀ ਤੁਹਾਨੂੰ ਅੱਜ ਦੱਸਦੇ ਆ, ਖੂਹ ਦੀ ਸੈਰ ਕਰਾਉਂਦੇ ਆ। ਤੇ ਬਹੁਤ ਦਿਨਾਂ ਬਾਅਦ ਮੈਂ ਆਈ ਆ। ਤੇ ਆ ਦੇਖੋ ਸਾਡੇ ਹਨਾ ਲਾਗੇ ਝੋਨਾ ਵੱਢ ਲਿਆ ਸਾਡੇ ਗੁਆਂਢੀਆਂ ਨੇ। ਤੇ ਆ ਦੇਖੋ ਮੇਰਾ ਖਿਆਲ ਤਿੰਨ ਚਾਰ ਦਿਨ ਹੋ ਹੀ ਗਏ ਇਹਨਾਂ ਨੂੰ ਵੱਢੇ ਨੂੰ। ਤੇ ਥੋੜਾ ਅਗੇਤਾ ਸੀਗਾ ਇਹ, ਅਗੇਤੀ ਵੈਰਾਈਟੀ ਸੀਗੀ ਇਹ। ਤੇ ਹੁਣ ਲਾਉਣਾ ਇਹਨਾਂ ਨੇ ਆਲੂ, ਤੇ ਵਾਹਿਗੁਰੂ ਕਿਰਪਾ ਨਾਲ ਆਪਾਂ ਵੀ ਆਲੂ ਲਾਵਾਂਗੇ। ਉਹ ਪਰਲੀ ਸਾਈਡ, ਉਹ ਪਰ ਜਿੱਥੇ ਮੂੰਗੀ ਲਾਈ ਸੀ ਨਾ, ਮੂੰਗੀ ਸਾਡੀ ਐਤਕੀ ਹੋ ਗਈ ਖਰਾਬ। ਉਹ ਭੈਣ ਭਰਾਵਾਂ ਨੇ ਪੁੱਛਿਆ ਤੁਹਾਡੀ ਮੂੰਗੀ ਮੂੰਗੀ ਨੂੰ ਕੀ ਹੋਇਆ? ਮੂੰਗੀ ਸਾਡੀ ਨੂੰ ਜੀ ਦੇਖੋ <clears throat> ਪਿਛਲੇ ਦਿਨ ਜਦੋਂ ਮੀਂਹ ਪਏ ਨਾ, ਇਹਨੇ ਲਗਾਤਾਰ ਮੀਂਹ ਪਏ, ਦਿਨ ਰਾਤ ਦਿਨ ਰਾਤ ਮੀਂਹ ਪਏ ਨਾ, ਸਪਰੇਅ ਕੀਤੀ ਸੀ, ਬੰਦੇ ਵੀ ਲਾਏ ਸੀਗੇ। ਤੇ ਚਲੋ ਖੈਰ ਸਾਡੇ ਨਹੀਂ ਕਰਮਾ ਸੀਗੀ, ਕੀ ਕਰ ਸਕਦੇ ਆ ਨਾ। ਤੇ ਫਿਰ ਉੱਥੇ ਹੁਣ ਉਧਰਲੀ ਸਾਈਡ ਲਾਵਾਂਗੇ ਆਲੂ, ਤਾਂ ਆਲੂ ਵੀ ਆਪਾਂ ਘਰ ਦੇ ਐਤਕੀ ਵਾਹਿਗੁਰੂ ਕਿਰਪਾ ਨਾਲ ਖਾਵਾਂਗੇ ਹਨਾ ਲਾ ਕੇ। ਤੇ ਤਾਂ ਦੇਖੋ ਜੀ ਬੰਨਾ ਕੀ ਬਣਾਤਾ ਬੰਦੇ ਬੰਨੇ ਬੰਨੇ ਦਾ ਹਨਾ। ਤੇ ਜਿੱਦਾਂ ਕਹਿ ਲਓ ਜਿਹਨੂੰ ਇੰਨੇ ਕਿੱਲਿਆਂ 'ਚ ਰੱਜ ਨਹੀਂ ਆਉਣਾ ਹੈਗਾ, ਉਹਨੇ ਉਹਨੂੰ ਬੰਨਿਆਂ 'ਚੋਂ ਕੀ ਰੱਜ ਆਉਣਾ। ਬੰਨਾ ਵੱਢ ਵੱਢ ਕੇ ਵੱਢ ਵੱਢ ਕੇ ਬੰਨੇ ਦੀ ਜਾਨ ਕੱਢੀ ਪਈ ਆ। ਕੀ ਲੱਭਣਾ ਬੰਨਿਆਂ ਵਿੱਚੋਂ? ਅੱਗੇ ਆਪਣੀ ਮੱਤ ਹੁੰਦੀ ਹੈ, ਥੋੜ੍ਹਾ ਬੰਦੇ ਨੂੰ ਨਾ ਸੋਚ ਲੈਣਾ ਚਾਹੀਦਾ ਆ ਵੀ ਬੰਨੇ ਨੂੰ ਸਮਾਂ ਕਿ ਪੱਕਾ ਕਰੋ, ਜਿੱਥੇ ਆਪਾਂ ਤੁਰਨਾ ਫਿਰਨਾ ਬੰਨੇ 'ਤੇ ਨਾ, ਬੰਨੇ ਨੂੰ ਬੰਨੇ 'ਤੇ ਤੁਰਨ ਫਿਰਨਾ ਬੰਨਾ ਪੱਕਾ ਹੁੰਦਾ ਆ, ਤੇ ਵੱਢਣ ਨਾਲ ਕੀ ਹੋਣਾ। ਇਸ ਕਰਕੇ ਸਬਰ ਸੰਤੋਖ ਥੋੜ੍ਹਾ ਚਾਹੀਦਾ ਆ। ਤੇ ਬੰਨਿਆਂ 'ਚ ਪਤਾ ਨਹੀਂ ਕੀ ਲੱਭਦੇ ਰਹਿੰਦੇ ਆ, ਆਦਤਾਂ ਮਾੜੀਆਂ। ਬੰਨਾ ਵੱਢ ਵੱਢ ਕੇ ਵੱਢ ਵੱਢ ਕੇ ਵਿਚਾਰਾ ਗੰਜਾ ਮੰਜਾ ਜਿਹਾ ਕਰਤਾ। ਹਾਂਜੀ, ਮੋਟਰ ਚੱਲਦੀ ਪਈ ਆ। ਹਜੇ ਆਪਣਾ ਝੋਨਾ ਤਕਰੀਬਨ ਹਰਾ ਹੀ ਆ, ਹਜੇ ਹਜੇ ਨਾ ਟਾਈਮ ਲੱਗ ਜਾਣਾ। ਆਹ ਮਹੀਨਾ ਲੈ ਜਾਊ ਨਾ ਸਾਰਾ ਅਕਤੂਬਰ ਦਾ। ਠੀਕ ਆ, ਠੀਕ ਆ। ਚਲੋ ਵਾਹਿਗੁਰੂ ਕਿਰਪਾ ਨਾਲ ਝੋਨਾ ਤਾਂ ਸੋਹਣਾ ਆ, ਤੇ ਸੱਚੇ ਪਾਤਸ਼ਾਹ ਫਲ ਪਾਵੇ ਹੈ ਨਾ ਕਮਾਈ ਨੂੰ, ਡਾਕਟਰ ਸਾਹਿਬ ਦੀ ਕਮਾਈ ਨੂੰ ਫਲ ਪਾਵੇ। ਤੇ ਉਹ ਲੱਗੇ ਸਫੇਦਿਆਂ ਵਿੱਚ ਤੇ ਨਿੱਕੇ ਨਿੱਕੇ ਕਿਆਰੀਆਂ ਬਣਾਉਣ, ਤੁਹਾਨੂੰ ਦਿਖਾਉਂਦੇ ਆ। ਹਾਂਜੀ, ਕੀ ਬੀਜੋਗੇ ਅੱਜ?
ਪਾਲਕ।
ਪਾਲਕ ਬੀਜਣੀ। ਅੱਛਾ, ਸਾਗ ਵਾਸਤੇ ਹੈ ਨਾ, ਵੀ ਸਿਆਲਾਂ ਨੂੰ ਲੋੜ ਪੈਣੀ ਸਾਗ ਦੀ, ਤੇ ਨਾਲ ਪਾਲਕ ਹੈ ਨਾ।
ਮੇਥੀ।
ਅੱਛਾ, ਜਿਹੜਾ ਵਾਧੂ ਥਾਂ ਪਿਆ ਸੀਗਾ ਉਹਨੂੰ ਇਸਤੇਮਾਲ ਕਰਦੇ ਆ ਨਾ। ਵਧੀਆ ਵਧੀਆ। ਉਧਰ ਵੈਸੇ ਇੱਧਰੋਂ ਗਿੱਲ ਹੀ ਆ ਨਾ ਇਹ, ਕਿਉਂ ਵੱਟ ਦੇ ਨਾਲ ਨਾਲ ਪਾਣੀ ਹੁੰਦਾ ਨਾ। ਤੇ ਸ਼ੁਰੂਆਤ ਕਰ ਦੇਣੀ ਆ ਜੀ ਸਿਆਲਾਂ ਦੀਆਂ ਸਬਜ਼ੀਆਂ ਲਾਉਣ ਦੀ। ਆਹ ਕੀ ਹੈਗਾ? ਧਨੀਆ ਨਾ ਹੈਗਾ ਇੱਥੇ, ਹੋਰ ਬਹੁਤ ਸੋਹਣਾ ਜਾਣਾ ਆ। ਆਹ ਧਨੀਆ ਨਾਰਥ ਈਸਟ। ਆਹ ਹੋ ਗਈ ਮੇਥੀ। ਮੇਥੀ ਸਾਨੂੰ ਤਾਂ ਗਿਫਟ ਵੀ ਆਈ ਆ ਵੀ ਤੁਸੀਂ ਮੇਥੀ ਲਾ ਸਕਦੇ ਆ, ਸਾਡੀ ਦਿੱਤੀ ਹੋਈ ਮੇਥੀ। ਤੇ ਹੋਰ ਕੀ ਹੈਗਾ? ਆਹ ਲਓ ਪਾਲਕ ਜੀ ਹੈ ਨਾ, ਨਿੱਕੇ ਨਿੱਕੇ ਕਿਆਰੇ ਛੋਟੇ ਛੋਟੀਆਂ ਬਣਾ ਬਣਾਈ ਜਾਂਦੇ ਆ। ਤੇ ਆਹ ਪਾਲਕ ਆ ਗਈ ਹੈ ਨਾ। ਕਿਉਂ ਹਜੇ ਝੋਨਾ ਝੋਨਾ ਵੱਡਾ ਹੋਊਗਾ ਤਾਂ ਫਿਰ ਜ਼ਿਆਦਾ ਬੀਜਾਂਗੇ ਹੈ ਨਾ। ਸਾ ਕਿਉਂ ਸਾਰੇ ਪਾਸੇ ਝੋਨਾ ਹੈ। ਤੇ ਬਾਕੀ ਕੀ ਰਹਿ ਗਿਆ? ਬਸ ਇੰਨਾ ਹੀ ਸਮਾਨ ਅੱਜ ਲਾਉਣਾ ਆ, ਬੀਜਣਾ ਆ। ਤੇ ਕੱਲ੍ਹ ਦੇ ਮੇਰੇ ਨਾਲ ਸਵਾਰੇ ਕਰਦੇ ਫਿਰਦੇ ਆ। ਇੱਦਾਂ ਕਹੀ ਵਗਦੀ ਸਵੇਰੇ ਸਵੇਰੇ।
ਮਿੱਟੀ ਨਾਲ ਮਿੱਟੀ ਹੋਣਾ। ਕੱਲ ਫਿਰ ਇੱਥੇ ਥੋੜਾ ਕੱਲ ਸਵਾਰ ਕੀਤਾ ਹੋਣਾ ਇਹਨਾਂ ਨੂੰ, ਘਾਹ ਘੂ ਪੱਟਿਆ ਹੋਣਾ ਆ। ਕੱਲ ਗਰਮੀ ਬਹੁਤ ਸੀ, ਬਹੁਤ ਬੁਰਾ ਹਾਲ ਸੀਗਾ ਹੈਨਾ। ਤੇ ਹੋਰ ਮੇਰੀਆਂ ਭੈਣਾਂ ਦੇ ਕਮੈਂਟ ਆਉਣ ਡੇ ਸੀ, ਤੁਸੀਂ ਲਾਈਵ ਕਦੋਂ ਨਹੀਂ ਹੈਗੇ ਹੈਨਾ। ਤੇ ਸਾਡੇ ਕੋਲ ਦੋ ਦਿਨ ਲਾਈਵ ਨਹੀਂ ਆ ਹੋਇਆ ਜੀ। ਤੇ ਤੁਹਾਨੂੰ ਡਾਕਟਰ ਸਾਹਿਬ ਵੀ ਕਾਰਨ ਦੱਸਣਗੇ ਕਿਉਂ ਨਹੀਂ ਆ ਹੋਇਆ ਨਾ।
ਕਰਨਾ ਪੁੱਛੋ। ਕੱਲ ਗਰਮੀ ਬਹੁਤ ਸੀਗੀ, ਕੱਲ ਤੇ ਪਰਸੋਂ ਇੰਨੀ ਗਰਮੀ ਦੀ ਗਰਮੀ ਨਾਲ ਹਨਾ ਬੁਖਾਰ ਹੋ ਗਿਆ ਸੀਗਾ, ਜਿਸ ਕਰਕੇ ਦੋ ਦਿਨ ਤਾਂ ਫਲੂ ਹੋ ਗਿਆ ਸੀਗਾ।
ਹੂੰ
ਫਲੂ ਨਾਲ ਫਿਰ ਨਾ ਲਾਈਵ ਆਉਣ ਜੀ ਨਹੀਂ ਕਰਦਾ ਹੈਗਾ। ਆਵਾਜ਼ ਸਾਡੀ ਬਦਲੀ ਹੋਈ, ਤੁਸੀਂ ਸਭ ਵੇਖਦੇ ਹੋਵੋਗੇ ਆਵਾਜ਼ ਬਦਲੀ ਹੋਈ ਆ।
ਬੋਲਣ ਨੂੰ
ਫਲੂ ਜਿਹੜਾ ਨਾ ਇਹ ਬੰਦੇ ਨੂੰ ਕਹੇ ਜਗ੍ਹਾ ਛੱਡਦਾ ਨਹੀਂਗਾ। ਕਮੈਂਟ ਕੀਤੇ ਕਈ ਲੋਕ, ਕਈਆਂ ਜਾਣਿਆਂ ਨੇ, ਤੁਸੀਂ ਆਏ ਨਹੀਂ ਲਾਈਵ। ਮਜਬੂਰੀ ਇਹ ਸੀਗੀ।
ਤਾਂ ਇਹ ਤੋਂ ਲਾਈਵ ਹੋਇਆ ਨਹੀਂ, ਅਸੀਂ ਡੇਲੀ ਲਾਈਵ ਆਈਦਾ ਆ।
ਇੱਕ ਕੱਲ ਪਰਸੋਂ ਧੁੱਪ ਬਹੁਤ ਸੀਗੀ, ਕੱਲ ਬਹੁਤ ਸੀਗੀ, ਥੋੜਾ ਕੰਮ ਜਿਹਾ ਕੀਤਾ ਇੱਥੇ ਖੇਤਾਂ 'ਚ, ਮਹਿਸੂਸ ਕੀਤੀ ਨਹੀਂ ਗਰਮੀ।
ਧੁੱਪ 'ਚ ਤੇ ਲੱਗੇ ਰਹੇ, ਧੁੱਪ 'ਚ ਲੱਗੇ ਰਹੇ ਇਕੱਲੇ,
ਉਹ ਫਿਰ ਪਸੀਨਾ ਆ ਗਿਆ ਉਹਨਾਂ ਥੋੜ੍ਹਾ ਜਿਹਾ, ਗਰਮੀ 'ਚ ਵੈਸੇ ਮੈਨੂੰ ਹੋ ਜਾਂਦਾ ਹੁੰਦਾ ਫਲੂ।
ਉਹ ਪਸੀਨਾ ਆ ਕੇ ਨਾ ਉਹਦੇ ਨਾਲ ਹੀ ਹੋ ਗਿਆ।
ਬੁਖਾਰ ਚੜ੍ਹ ਗਿਆ ਪਰਸੋਂ ਤੇ ਕੱਲ੍ਹ ਵੀ ਬੁਖਾਰ ਚੜ੍ਹਿਆ ਰਿਹਾ, ਅੱਜ ਕੁਛ ਠੀਕ ਆ। ਮੈਂ ਚਲੋ ਕੰਮ ਕਰ ਉਹਦੇ ਖੇਤਾਂ 'ਚ, ਕਹਿੰਦਾ ਭਾਵੇਂ ਆ ਕਿ ਤਾਂ ਦੋ ਦਿਨ ਲਾਈਵ ਨਹੀਂ ਆਏ ਅਸੀਂ, ਸਾਹ ਸੌਰੀ ਮੰਗਦੇ ਆ, ਮਾਫ ਕਰਨਾ, ਕਿਉਂਕਿ ਸਾਡੇ ਚਾਹਣ ਵਾਲੇ ਚਾਹਣ ਵਾਲੇ ਸਾਡੇ ਜਿਹੜੇ ਨਾ ਉਹ ਸਾਨੂੰ ਮੁੜ ਕੇ ਕਮੈਂਟ ਕਰ, ਤੁਸੀਂ ਲਾਈਵ ਕਾਹਤੋਂ ਨਹੀਂ ਆਏ ਭਾਜੀ, ਕੀ ਗੱਲ ਹੋ ਗਈ ਵੀਰ ਜੀ, ਤੁਸੀਂ ਲਾਈਵ ਨਹੀਂ ਆਏ।
ਤੇ ਤੁਹਾਡਾ ਬਹੁਤ ਧੰਨਵਾਦ, ਇੰਨਾ ਪਿਆਰ ਤੁਸੀਂ ਕਰਦੇ ਸਾਡੇ ਨਾਲ।
ਲਾਈਵ ਅਸੀਂ ਕੀ ਹੋਣਾ ਸੀਗਾ, ਲਾਈਵ ਤੇ ਲਾਈਵ ਸਾਡੀ ਆਪਣੀ ਬਣੀ ਸੀਗੀ।
ਸਿਹਤ ਠੀਕ ਹੋਵੇ ਫੇਰ ਹੀ ਹੈ ਨਾ। ਪਰ ਇੱਕ ਗੱਲ ਆ, ਪਿਆਰ ਦੇ ਨਾਲ ਨਾਲ ਸਾਨੂੰ ਪਿਆਰ ਕਰਦੇ ਨਾ, ਨਫ਼ਰਤ ਵਾਲੇ ਸਾਨੂੰ ਬਹੁਤ ਆ।
ਤੇ ਇਸ ਕਰਕੇ ਮੈਂ ਕਿਹਾ ਚਲੋ ਕੋਈ ਨਹੀਂ, ਇਸ ਕਰਕੇ ਮੈਂ ਤਾਂ ਨਹੀਂ ਲਾਈਵ ਹੋਇਆ। ਆ ਹੁਣ ਵੀ ਕੋਈ ਸਿਹਤ ਕੋਈ ਏਡੀ ਖਾਸ ਠੀਕ ਨਹੀਂ ਗੀ, ਪਰ
ਇਹ ਜਿਹੜਾ ਸਿੱਧੀ ਟੁੱਟ ਭੱਜੀ ਹੋ ਜਾਂਦੀ ਆ।
ਆਹ ਜਿਹੜਾ ਕੰਮ ਇਹ ਕਰਨਾ ਪੈਣਾ ਆ,
ਚਲੋ ਬੀਜਿਆ ਹੋਵੇ ਹੋਊਗਾ ਹੀ।
ਠੀਕ ਹੈ ਨਾ। ਕੋਈ ਬੀਜਿਆ ਹੋ ਤੇ ਕੋਈ ਵੱਢਾਂਗੇ। ਲੱਗਦਾ ਇਹਦਾ ਹਲਦੀ ਰੋਗ ਮਾੜਾ ਮਾੜਾ ਹੈਗਾ ਆ। ਆਹ ਦੇ
ਚਲੋ ਵਾਹਿਗੁਰੂ ਕਿਰਪਾ ਕਰੂ ਆਪੇ।
ਪਾਣੀ ਆਹ ਪਾਸੇ ਬੰਦ ਕਰਨਾ ਪੈਣਾ ਆ।
ਹੂੰ
ਚਲੋ ਕੋਈ ਨਹੀਂ, ਕਰਦੇ ਆ ਬੰਦ ਪਾਣੀ।
ਹਲਦੀ ਵੀ ਤੁਹਾਡੀ ਸੋਹਣੀ ਹੋ ਗਈ ਹੁਣ ਤਾਂ, ਮਿੱਟੀ ਮੁੱਟੀ ਚਾੜ ਕੇ ਹਲਦੀ ਹੁੰਦੀ ਹੈ ਨਾ ਇਹ। ਜੇ ਥੋੜੀ ਨਾ ਮਿੱਟੀ ਤੋਂ ਰਹਿ ਜਾਵੇ ਤਾਂ ਫਿਰ ਇਹ ਹਰੀ ਜਿਹੀ ਪੈ ਜਾਂਦੀ ਹੈ।
ਆਹੋ ਤੇ ਬਾਕੀ ਹੁਣ ਦੇਖੋ, ਚਲੋ ਕੋਈ ਗੱਲ ਨਹੀਂ, ਅੱਜ ਹੋ ਜਾਂਗੇ।
ਅੱਜ ਉਹ ਦੇਖੋ ਜੀ, ਉਹ ਮੇਰਾ ਗਲਾਲ ਪੱਠੇ ਵੱਢਦਾ ਉੱਧਰ, ਤੁਹਾਨੂੰ ਜ਼ੂਮ ਕਰਕੇ ਦਿਖਾਉਣੀ ਕੈਮਰਾ। ਉਹ ਦੇਖੋ ਉਹਦੀ ਡਿਊਟੀ ਪੱਠਿਆਂ ਦੀ ਆ, ਬਸ ਉਹਨੇ ਪੱਠੇ ਵੱਢਣੇ ਆ, ਉਹਨੂੰ ਪੱਠਿਆਂ ਦਾ ਸ਼ੌਂਕ ਆ। ਤੇ ਪਹਿਲਾਂ ਨਹੀਂ ਸੀ ਪੱਠਣੇ ਵੱਢਣੇ ਆਉਂਦੇ ਤੇ ਹੁਣ ਵਾਹਿਗੁਰੂ ਕਿਰਪਾ ਹੋ ਗਈ, ਹੁਣ ਤਾਂ ਆਪੇ ਪੱਠੇ ਵੱਢ ਲੈਂਦਾ ਤੇ ਆਪੇ ਉਹ ਚੱਲ ਪੈਂਦਾ ਵੀ ਮੈਂ ਪੱਠੇ ਵੱਢਦੇ ਆ। ਚਲੋ ਥੋੜ੍ਹੀ ਰਾਹਤ ਮਿਲ ਜਾਂਦੀ ਹੈ ਨਾ ਆਪ ਨੂੰ ਕੰਮ ਤੋਂ, ਨਾਲੇ ਚਲੋ ਬੱਚੇ ਸਿੱਖ ਜਾਂਦੇ ਨੇ ਕੰਮ ਕਾਰ, ਇਸ ਚੀਜ਼ ਦਾ ਬਹੁਤ ਫਰਕ ਹੋ ਜਾਂਦਾ। ਬੱਚੇ ਨੂੰ ਆਪਾਂ ਨੂੰ ਕੰਮ ਲਾਉਣਾ ਚਾਹੀਦਾ। ਖਾਣ ਦਾ ਲਾਡ ਕਹਿੰਦੇ ਨਾ ਸਿਆਣੇ, ਖਾਣ ਦਾ ਲਾਡ, ਪਹਿਨਣ ਦਾ ਲਾਡ ਤੇ ਕੰਮ ਦਾ ਕੋਈ ਲਾਡ ਨਹੀਂ ਹੈਗਾ। ਜਿੰਨਾ ਨਿਆਣੇ ਨੂੰ ਚੰਡ ਹੁੰਦਾ ਉਨਾ ਚੰਡੋ, ਨਿਆਣੇ ਸੌਖੇ ਰਹਿਣ ਨਾਲੇ ਆਪ ਸੌਖੇ ਰਵਾਂਗੇ। ਪਿਆਰ ਚਲੋ ਕਰੋ ਬੱਚੇ ਨੂੰ ਹੈ ਨਾ, ਆਪਣੀ ਜਗ੍ਹਾ ਕਰੋ, ਪਰ ਇੰਨਾ ਓਵਰ ਨਾ ਕਰੋ ਨਾ ਕੰਮ ਵੀ ਜਿਹੜਾ ਉਹਦੀ ਲਾਈਫ ਖਰਾਬ ਹੋ ਜਾਵੇ ਤੇ ਨਾ ਬੱਚਾ ਗਾਂਹ ਜੋਗਾ ਤੇ ਨਾ ਪਛਾਂਹ ਜੋਗਾ। ਇਸ ਚੀਜ਼ ਦਾ ਬਹੁਤ ਫਰਕ ਪੈ ਜਾਂਦਾ ਨਾ। ਤੇ ਚਲੋ ਖੈਰ, ਹੁਣ ਗਡਾਈ ਹੋ ਗਈ ਹੈ ਤੇ ਹੁਣ ਬਿਜਾਈ ਹੋਣ ਲੱਗੀ ਆ। ਤੇ
ਵੱਡੀ ਕਿਹੜੀ ਆ? ਵੱਡੀ ਉਹ ਵੱਡੀ ਆ।
ਪਾਲਕ ਪਾਲਕ ਦੀ ਵੀ ਲਾਓ ਕਿਨਾਰੇ ਕਿਆਰੇ ਦੇ, ਮੈਨੂੰ ਇੱਕੋ ਜਿਹੀਆਂ ਲੱਗਦੀਆਂ ਸਾਰੀਆਂ। ਆ ਗਵਲੀ ਵੱਡੀ ਲੱਗਦੀ ਆ। ਪਾਲਕ ਜ਼ਿਆਦਾ ਲਾਓ, ਪਾਲਕ ਜ਼ਿਆਦਾ ਲੋੜ ਪੈਂਦੀ। ਪਾਲਕ ਪਹਿਲਾ ਨੰਬਰ। ਚਲੋ ਥਾਂ ਵੀ ਸੋਹਣਾ ਢੇਰ ਪਿਆ ਨਾ ਪਹਿਲਾਂ ਹੀ ਇੱਥੇ। ਹੂੰ ਢੇਰ ਵਾਲੀ ਪੈਲੀ 'ਚ ਨਾ ਚੀਜ਼ ਜਲਦੀ ਬਹੁਤ ਹੁੰਦੀ ਆ ਤੇ ਨਾਲੇ ਆੜ ਕਰਕੇ ਪਾਣੀ ਪੂਣੀ ਆਉਂਦਾ ਰਹਿੰਦਾ। ਉਹ ਪਰਲੇ ਪਾਸੇ ਸਬਜ਼ੀ ਲਾਵਾਂਗੇ, ਬਾਕੀ ਉਹ ਝੋਨਾ ਝੋਨਾ ਵੱਢ ਹੋ ਗਿਆ ਨਾ।
ਸਬਜ਼ੀ ਉੱਧਰ ਲਾਉਣੀ ਸੀ, ਉੱਧਰ ਲਾਵਾਂਗੇ।
ਕਿੱਧਰ?
ਕਿੱਧਰ?
ਉਹ ਮੋਟਰ ਦੇ ਲਾਗੇ ਹੈਂ। ਅੱਛਾ, ਲਓ ਜੀ, ਹੁਣ ਪਾਲਕ ਬੀਜੀ ਗਈ ਇੱਧਰਲੀ ਸਾਈਡ ਤੇ ਪਾਲਕ ਦਾ ਕੰਮ ਨਿਬੜ ਗਿਆ। ਹੁਣ ਬੀਜਿਆ ਰੱਬ ਹਰਿਆ ਕਰੇ, ਹੈ ਨਾ। ਤੇ ਹੁਣ ਉੱਧਰ ਮੇਥੀ ਦੀ ਤਿਆਰੀ ਆ, ਮੇਥੀ ਵਾਲੀ ਰੋਟੀਆਂ, ਮੇਥੀ ਭੁਰਜੀ, ਹੈ ਨਾ। ਤੇ ਮੇਥੀ ਦੀ ਸਮੈਲ ਬਹੁਤ ਸੋਹਣੀ ਹੁੰਦੀ। ਮੇਥੀ ਆਪਾਂ ਕੜ੍ਹੀ ਕੜ੍ਹੀ 'ਚ ਪਾਉਂਦੇ ਹਾਂ ਨਾ, ਮੇਥੀ ਬਹੁਤ ਸੋਹਣੀ ਸਮੈਲ। ਮੇਥੀ ਵਾਲੇ ਆਲੂ, ਯਾਨੀ ਮੇਥੀ ਇੱਕ ਹੁੰਦੀ ਆ ਤਾਂ ਕਈ ਥਾਂ ਕੰਮ ਆਉਂਦੀ ਹੈ, ਹੈ ਨਾ, ਇੰਨੀ ਸਮੈਲ ਹੁੰਦੀ ਹੈ ਇਹਦੀ। ਵਾਹਿਗੁਰੂ। ਤੇ ਉਧਰ ਰਹਿਣਾ ਫਿਰ ਧਨੀਆ ਪਰਲੀ ਸਾਈਡ, ਹੈ ਨਾ। ਥਾਂ ਆਪਾਂ ਬਚਿਆ ਨਹੀਂ ਰਹਿਣ ਦੇਣਾ, ਜੋ ਨਾ ਸੋ ਲਾਈ ਜਾਣਾ ਉੱਤੇ। ਬੀਜਾਂਗੇ ਤਾਂ ਹੋਊਗਾ ਨਾ, ਜੇ ਕੁਛ ਬੀਜਿਆ ਨਹੀਂ ਤਾਂ ਹੋਣਾ ਕੀ ਆ।
ਲਓ ਜੀ, ਮੇਥੀ ਬੀਜੀ ਗਈ ਤੇ ਉੱਪਰੋਂ ਹੁਣ ਇਹਨੂੰ ਮਿੱਟੀ ਨਾਲ ਨਾਲ ਮਿਲਾ ਦੇਣਾ, ਮਿੱਟੀ ਨਾਲ ਮੇਥੀ ਮਿਲ ਜਾਵੇ। ਤੇ ਉਹ ਪਰਲੀ ਸਾਈਡ ਵੀ ਅੱਛਾ ਇੱਕੋ ਕਿਆਰੀ ਕਰਤੀ ਨਾ ਫਿਰ ਹੁਣ ਇਹ। ਜ਼ਿਆਦਾ ਲੋੜ ਪਾਲਕ ਤੇ ਮੇਥੀ ਦੀ ਹੁੰਦੀ ਹੈ। ਚਲੋ ਖੈਰ ਧਨੀਆ ਤਾਂ ਆਪਾਂ ਕਿਤੇ ਕਿਤੇ ਚੀਜ਼ ਸਬਜ਼ੀ 'ਚ ਪਾਉਣਾ ਹੁੰਦਾ ਨਾ ਦਾਲ ਵਿੱਚ, ਤੇ ਜ਼ਿਆਦਾ ਲੋੜ ਧਨੀਆ ਮੇਥੀ ਦੀ ਹੁੰਦੀ, ਕਿਉਂ ਚੀਜ਼ਾਂ ਵਰਤੀਆਂ ਹੋ ਜਾਂਦੀਆਂ। ਕਹੀ ਪਈ ਪਿੱਛੇ ਹਜੇ ਕਾਫੀ ਜਿੱਦਾਂ ਕਹਿ ਲਓ ਹਜੇ ਖੜੇ ਆ ਝੋਨੇ ਲੋਕਾਂ ਦੇ ਨਾ। ਅੱਜ ਇਹਨਾਂ ਨੇ ਅਗੇਤੀ ਵੈਰਾਈਟੀ ਬੀਜੀ ਆ, ਉਹੀ ਬਸ ਉਹਨਾਂ ਨੇ ਵੱਢੀ ਆ। ਹਰੇ ਝੋਨੇ ਬਹੁਤ, ਉਹ ਸਾਹਮਣੇ ਦੇਖੋ, ਉਹ ਹਰੇ ਅਕਤੂਬਰ ਮਹੀਨਾ ਲੈ ਹੀ ਜਾਣਾ ਸਾਰਾ ਇਹਨਾਂ ਨੇ। ਬੋਲੋ।
ਧਨੀਆ ਕੇ ਥੋੜਾ ਜਿਹਾ ਜੁੱਤੀ ਮਾਰੋ ਇੱਥੇ ਨਾ, ਧਨੀਆ ਵਧੀਆ ਜੰਮਦਾ ਆ। ਬਾਕੀ ਪਤਾ ਨਹੀਂਗਾ, ਚਾਈਨਾ ਦੇ ਤੰਤ ਕੱਢੇ ਆ ਇਹ। ਕਹਿੰਦੇ ਵੀ ਜੁੱਤੀਆਂ ਮਸਲ ਕੇ ਨਾ ਇਹਨੂੰ, ਫਿਰ ਇਹਨੂੰ ਬੀਜੋ ਤੇ ਵਧੀਆ ਜੰਮਦਾ ਆ।
ਮਸਲ ਕੇ ਜੁੱਤੀ ਨਾਲ ਹੈ ਨਾ,
ਇਹ ਤਾਂ ਹੁਣ ਪਤਾ ਨਹੀਂ ਹੈਗਾ ਆਪਾਂ ਨੂੰ।
ਡੰਬ ਹੋ ਜਾਂਦਾ ਕਹਿੰਦੇ ਫਿਰ ਇਹ।
ਕਹਿੰਦੇ ਇਹ ਕੁਦਰਤੀ ਆ ਚੀਜ਼ਾਂ, ਆਪਾਂ ਪਤਾ ਤਾਂ ਨਹੀਂ ਪੂਰਾ। ਕਹਿੰਦੇ ਜੀ ਇਹਨੂੰ ਜੁੱਤੀ ਫੇਰੋ ਇਹਦੇ।
ਉਹ ਦੇਖੋ ਜੁੱਤੀ ਚਮਦੀ ਨਾਲ ਹੋਣ ਡਿਆ।
ਜੁੱਤੀ ਕੋਈ ਹੋਵੇ ਕਹਿੰਦੇ ਆ, ਬਾਕੀ ਪਰ ਪਤਾ ਨਹੀਂਗਾ। ਤੇ ਤੁਸੀਂ ਦੱਸੋ ਵੀ ਗੱਲ ਸਹੀ ਆ ਕਿ ਜਾਂ ਵੈਸੇ ਝੂਠ ਹੀ ਆ ਗੱਲਾਂ ਇਹ। ਇਹ ਤਾਂ ਹੁਣ ਰੱਬ ਹੀ ਜਾਣਦਾ ਆ।
ਚਲੋ ਜੀ, ਜੁੱਤੀ ਨਾਲ ਰਗੜ ਹੋ ਗਿਆ।
ਤੇ ਰਗੜ ਹੋ ਗਿਆ ਹੁਣ ਇਹ।
ਸਮੈਲ ਕਿੰਨੀ ਸੋਹਣੀ ਆਉਣ ਡਈ ਇਹਦੀ।
ਕਹਿੰਦੇ ਹੀ ਆ ਜੀ ਇਹ ਜੁੱਤੀ ਨਾਲ ਹੁੰਦਾ ਹੁੰਦਾ ਆ। ਅੱਗੇ ਗਰੀਬ ਦਾ ਰਹਿ ਗਿਆ ਇਸ ਮਾਤੜ ਦਾ, ਪਤਾ ਨਹੀਂ ਕਿਹਦਾ ਆ।
ਹੂੰ ਹੂੰ ਧਨੀਏ ਦੀ ਸਮੈਲ ਬਹੁਤ ਸੋਹਣੀ ਆਉਣ ਡਈ ਆ। ਲਓ ਜੀ, ਹੁਣ ਪਹਿਲਾਂ ਪਾਲਕ ਲਾਈ, ਫਿਰ ਮੇਥੀ ਲਾਈ, ਹੁਣ ਲਾਉਣਾ ਧਨੀਆ। ਤੇ ਦੇਖੋ ਧਨੀਆ ਧਨੀਆ ਲੱਗ ਰਿਹਾ ਆ।
ਧਨੀਆ ਜ਼ਿਆਦਾ ਹੀ ਆ।
ਜਿਹੜਾ ਘਰ ਦਾ ਧਨੀਆ ਨਾ, ਸਮੈਲ ਬਹੁਤ ਸੋਹਣੀ ਆਉਂਦੀ, ਹੱਥਾਂ 'ਚ ਸਮੈਲ ਜਾਂਦੀ ਨਹੀਂ ਹੈਗੀ ਜਦੋਂ ਆਪਾਂ ਦਾਲ ਸਬਜ਼ੀ ਪਾਉਂਦੇ ਆ ਨਾ, ਬਹੁਤ ਸੋਹਣੀ ਸਮੈਲ ਹੁੰਦੀ ਇਹਦੀ।
ਚਲੋ ਜੀ, ਮਿੱਟੀ 'ਚ ਮਿਲਾ ਦਿਓ ਇਹਨੂੰ ਹੁਣ।